ਓ ਬੱਲੇ ਬੱਲੇ ਬੱਲੇ, ਮੈਂ ਤਾਂ ਠੀਕ ਆ, ਟਾਈਮ ਆ ਗਿਆ ਲੱਗਦੇ ਆ। ਸੁੱਖਿਆ, ਤੂੰ ਚਟਨੀ ਕੁੱਟੀ ਜਾਨਾ, ਤੈਨੂੰ ਤਾਂ ਪਤਾ ਹੀ ਆ ਮੈਨੂੰ ਚਟਨੀ ਬਹੁਤ ਪਸੰਦ ਐ। ਓਏ ਆ ਜਾ ਚੰਨੀ, ਆ ਜਾ, ਖਵਾਈਏ ਤੈਨੂੰ ਚਟਨੀ।
ਹੈਂ, ਵਿਹਲੇ ਇਕੱਠੇ ਹੋ ਜਾਂਦੇ ਨੇ ਜਦੋਂ ਦੇਖੋ ਇਹਨਾਂ ਨੂੰ ਖਾਣ ਪੀਣ ਦੇ ਸੁਪਨੇ ਹੈ। ਇਹਨਾਂ ਦੀ ਗੋਲੇ ਧੰਦੇ ਕਰੀ ਜਾਵਾਂ ਮੈਂ, ਫੇਸਬੁੱਕ WhatsApp ਚਲਾਉਣ ਦਾ ਮੈਨੂੰ ਜਮਾ ਨਹੀਂ ਟਾਈਮ ਲੱਗਦਾ। ਮੈਂ ਤਾਂ ਕਿੰਨੇ ਦਿਨ ਹੋ ਗਏ ਇੰਸਟਾ ਤੇ ਰੀਲ ਵੀ ਨਹੀਂ ਪਾਈ। ਆਹ।
ਓ ਭਾਬੀ ਕਿਵੇਂ ਭੂਸਰੀ ਜੀ ਬੈਠੀ ਆ ਓਏ ਸੁੱਖਿਆ? ਓ ਯਾਰ ਤੈਨੂੰ ਪਤਾ ਤਾਂ ਹੈਗਾ, ਅੱਜ ਦੇ ਦਾ ਨੈਟ ਵਾਲਾ ਮੋਬਾਈਲ ਜਾਂ ਸਕਰੀਨ ਟੱਚ ਦਵਾਤਾ, ਇਹਦੀ ਤਾਂ ਮਾਤੀ ਮਾਰੀ ਪਈ ਆ ਹੈ। ਕੰਮ ਕੰਮ ਕੋਈ ਕਰਦੇ ਨਹੀਂ, ਰੀਲਾਂ ਬਣਾਉਣ ਤੇ ਰਹਿੰਦੀ ਆ। ਨੀ ਸਿਮਰੋ ਯਾਰ, ਚਟਨੀ ਤਾਂ ਮੈਂ ਕੁੱਟਦੀ, ਤੂੰ ਰੋਟੀ ਰਾਟੀ ਤਾਂ ਬਣਾ ਲਾ, ਖਾ ਲਈਏ। ਚੰਨੀ ਵੀ ਆ ਗਿਆ, ਚੰਨੀ ਨੂੰ ਚਟਨੀ ਬਹੁਤ ਪਸੰਦ ਆ।
ਮੈਥੋਂ ਨਹੀਂ ਬਣਦੇ ਪਰੌਂਠੇ, ਆਪੇ ਬਣਾ ਲਾ। ਮੈਂ ਹੁਣ ਤਾਂ ਮੇਰੇ ਚੁਗਲੀਆਂ ਕਰੀ ਜਾਂਦੇ ਸੀ ਵੀ ਮੈਂ ਕੰਮ ਨਹੀਂ ਕਰਦੀ, ਹੁਣ ਸਾਨੂੰ ਮੇਰੀ ਲੋੜ ਵੀ ਪੈ ਗਈ ਇੱਕ ਮਿੰਟ 'ਚ ਹੀ, ਹੈਂ। ਮੈਂ ਨੀ ਕੋਈ ਕੰਮ ਕਰਦੀ ਹੁਣ, ਆਹ ਚੰਨੀ ਤੋਂ ਕਰਾ ਲਾ, ਇਹੀ ਚਟਨੀ ਦਾ ਸ਼ੌਕੀਨ ਆ, ਇਸੇ ਤੋਂ ਬਣਵਾ ਲਾ ਪਰੌਂਠੇ।